ਨਹੀਂ। ਅੱਜ ਤਾਂ ਠੰਡ ਵੀ ਹੈ ਨਹੀਂ, ਕੱਲ ਤਾਂ ਠੰਡ ਸੀ।
ਠੰਡ ਆ ਅੱਜ।
ਹੈਂ?
ਕੌਣ ਕਹਿੰਦਾ ਠੰਡ ਨਹੀਂ ਹੈਗੀ ਗੀ?
ਜਮਾਂ ਠੰਡ ਨਹੀਂ ਹੈਗੀ ਅੱਜ ਤਾਂ।
ਤੈਨੂੰ ਹੀ ਨਹੀਂ ਲੱਗਦੀ।
ਆਪਾਂ ਨੂੰ ਨਹੀਂ ਲੱਗਦੀ ਫਿਰ।
ਹਾਂ।
ਉੱਠ ਕੇ ਬਾਬੇ ਦਾ ਨਾਮ ਲੈ ਕੇ, ਵਾਹਿਗੁਰੂ ਕਹਿ ਕੇ, ਬਾਬੇ ਦੀ ਬਾਣੀ ਕਹਿੰਦੇ ਸਵੇਰ ਦੀ ਬਾਣੀ
ਹੂੰ ਅੱਗੋਂ
ਤੇ ਦਿਲ ਦੀ ਰਾਣੀ ਕੋਈ ਕੋਈ ਮਿਲਦੀ ਹੈ, ਕਿਤੇ ਕਿਤੇ ਮਿਲਦੀ ਕਿਸੇ ਕਿਸੇ ਨੂੰ, ਸ- ਕਿਸਮਤ ਵਾਲੇ ਨੂੰ, ਜਿਵੇਂ ਮੈਨੂੰ।
ਸਵੇਰ ਦੀ ਬਾਣੀ ਪੜ੍ਹੀ ਜਾਂਦੇ ਆ।
ਸੁਣੀ ਜਾਈਦੀ ਆਪਾਂ।
ਤੇ ਸੁਣਦੇ ਵੀ ਹੈਗੇ ਹੀ ਆ।
ਵਾਹ ਜੀ ਵਾਹ। ਨਾਲ ਜੈਸਮੀਨ, ਨੀਤ, ਪਰਮਨੀਤ, ਅਸੀਸ, ਚਾਹਤ, ਵਾਓ ਜੀ ਵਾਓ।
ਪੜ੍ਹਦੇ ਨੀ, ਮੂੰਹ
ਹਵਲੀਨ ਨਾਲ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ, ਰੀਤ, ਪ੍ਰੀਤ, ਸਿਮਰਨ।
ਤੇ ਚੋਣ ਦੇ ਵੇਲੇ ਉਧਰ ਨੂੰ ਨਿਕਲ ਗਿਆ।
ਤੇ ਆ ਇੱਧਰਲੀ ਲਾਈਨ ਕਿੰਨੇ ਚਵਾਈ ਆ?
ਹਾਂ।
ਉਹ ਕਿੰਨੇ ਚਵਾਈ?
ਜਾਗਾ ਗੱਲਾਂ
ਉਹ ਪਾਲੇ ਨੇ ਚਵਾਤੀ, ਪਾਲੇ ਨੇ।
ਆਹੋ।
ਪਾਲਾ ਕੌਣ ਆ?
ਮੇਰਾ ਪਿਓ।
ਹਾਂ, ਮੰਮੀ ਦੇ ਡੈਡੀ ਦੇ ਨਾਂ ਪਾਲਾ, ਤੇ ਤੇਰਾ ਨਾਂ ਦੱਸਾਂ ਕੀ ਹੈ? ਹੈ?
ਹੈਗਾ ਜੋ ਕੋ ਹੈਗਾ ਵਾ।
ਹਰਜੀਤੀ ਕੱਟਮਾ ਨੇ। ਲਓ ਵੀ ਮਿੱਤਰੋ, ਮਿਲ ਦੇਖੋ ਬਈ ਕਿੱਡੇ ਕਿੱਡੇ ਸਪੈਦੇ।